ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਇਹ ਵੀਡੀਓ ਜੀ ਸਵੇਰ ਦੀ ਰੁਟੀਨ ਦੀ। ਸੋ ਸਵੇਰੇ ਆਪਾਂ ਤਿਆਰ ਹੋ ਕੇ ਗੁਰੂ ਘਰ ਚੱਲੇ ਹਾਂ ਜੀ। 4:45 ਹੋਏ ਨੇ ਤੇ ਇਸ ਤੋਂ ਬਾਅਦ ਆਪਾਂ ਗੁਰੂ ਘਰ ਪਹੁੰਚਾਂਗੇ। ਸਾਰੇ ਵੀਰਾਂ ਨੂੰ ਬੇਨਤੀ ਹੈ ਭਾਈ, ਸਵੇਰੇ ਉੱਠ ਕੇ ਗੁਰੂ ਸਾਹਿਬ ਦੇ ਦਰਸ਼ਨ ਬਹੁਤ ਜ਼ਰੂਰੀ ਨੇ। ਤੁਹਾਡਾ ਸਾਰਾ ਦਿਨ ਵਧੀਆ ਰਹਿੰਦਾ ਜੀ। ਹਮੇਸ਼ਾ ਕੋਸ਼ਿਸ਼ ਕਰਿਆ ਕਰੋ ਕਿ ਤੜਕੇ ਉੱਠਣ ਦੀ, ਤੜਕੇ ਉੱਠ ਕੇ ਗੁਰੂ ਘਰ ਜਾਈਏ ਅਤੇ ਆਪਣੇ ਪਰਿਵਾਰ ਨੂੰ ਵੀ ਨਾਲ ਲੈ ਕੇ ਜਾਓ। ਜਿੰਨੇ ਆਪਾਂ ਗੁਰੂ ਘਰ ਨਾਲ ਜੁੜਾਂਗੇ, ਉਨਾ ਹੀ ਸਾਡੇ ਵਾਸਤੇ ਠੀਕ ਆ, ਕਿਉਂਕਿ ਕਲਯੁੱਗ ਚੱਲ ਰਿਹਾ। ਕਲਯੁੱਗ ਦੇ ਵਿੱਚ ਤੁਹਾਨੂੰ ਗੁਰੂ ਸਾਹਿਬ ਦੇ ਨਾਲ ਜੁੜਨਾ ਹੀ ਪੈਣਾ। ਅਤੇ ਬਸ ਆਪਾਂ ਗੁਰਦੁਆਰਾ ਸਾਹਿਬ ਪਹੁੰਚਣ ਵਾਲੇ ਹਾਂ ਹੁਣ। ਗੁਰੂ ਸਾਹਿਬ ਕਿਰਪਾ ਕਰਨ, ਹਮੇਸ਼ਾ ਇੱਦਾਂ ਹੀ ਆਪਣੇ ਦਰਸ਼ਨ ਕਰਾਉਂਦੇ ਰਹਿਣ ਸਾਰੀ ਸੰਗਤ ਨੂੰ। ਅੱਜ ਦਾ ਹੁਕਮਨਾਮਾ ਜੀ। ਇਹ ਦੇਗਾਂ ਦੀ ਸੇਵਾ ਜੋ ਪਰਿਵਾਰਾਂ ਵੱਲੋਂ ਹਰ ਰੋਜ਼ ਹੁੰਦੀ ਹੈ ਰੂਟੀਨ ਵਾਲੀ। ਆਪਾਂ ਦਰਬਾਰ ਵਿੱਚ ਦਾਖਲ ਹੋ ਰਹੇ ਹਾਂ ਜੀ। ਪਿੰਡ ਸਵੱਦੀ ਪੱਛਮੀ, ਜ਼ਿਲ੍ਹਾ ਲੁਧਿਆਣਾ, ਗੁਰਦੁਆਰਾ ਕਲਗੀਧਰ ਸਾਹਿਬ, ਸਵੱਦੀ ਪੱਛਮੀ। ਭਾਈ ਪਤਵਿੰਦਰ ਸਿੰਘ ਘੋਗੀ ਤੇ ਸੋਹਣਾ ਚਾਚਾ ਹਜ਼ੂਰੀ ਦੇ ਵਿੱਚ ਬੈਠੇ ਹਨ, ਪਾਠ ਕਰ ਰਹੇ ਨੇ। ਵਾਹਿਗੁਰੂ। ਦਰਸ਼ਨ ਕਰੋ ਜੀ। ਸੰਗਤਾਂ ਇੱਕ ਇੱਕ ਦੋ ਦੋ ਕਰਕੇ ਸਵੇਰੇ ਜੁੜਦੀਆਂ ਨੇ। ਉਸ ਤੋਂ ਬਾਅਦ ਜਦੋਂ ਭੋਗ ਪੈਂਦਾ ਜੀ, ਫਿਰ ਸਾਰੀ ਸੰਗਤ ਜੁੜੀ ਹੁੰਦੀ ਹੈ। ਹੁਣ ਇਸ ਵਕਤ ਦਰਬਾਰ ਤਕਰੀਬਨ ਖਾਲੀ ਹੈ ਅਤੇ ਹੌਲੀ ਹੌਲੀ ਸੰਗਤ ਜੁੜਦੀ ਹੈ ਅਤੇ ਆਪਾਂ ਕੀਰਤਨ ਸ਼ੁਰੂ ਕਰ ਦਿੱਤਾ ਜੀ। ਕੀਰਤਨ ਤੋਂ ਬਾਅਦ ਅਰਦਾਸ ਹੋਵੇਗੀ। ਫਿਰ ਅਰਦਾਸ ਤੋਂ ਬਾਅਦ ਦੇਗ ਲੈ ਕੇ ਸਾਰੀ ਸੰਗਤ ਆਪਣੇ ਆਪਣੇ ਘਰਾਂ ਨੂੰ ਜਾਂਦੀ ਹੈ। ਇਸ ਤਰ੍ਹਾਂ ਹੀ ਜੁੜੋ, ਗੁਰੂ ਸਾਹਿਬ ਨਾਲ ਜੁੜੋ ਹਮੇਸ਼ਾ। ਸਭ ਨੂੰ ਕਹੋ ਕਿ ਭਾਈ ਸਵੇਰੇ ਸਵੇਰੇ ਗੁਰੂ ਸਾਹਿਬ ਦੇ ਦਰਸ਼ਨ ਬਹੁਤ ਜ਼ਰੂਰੀ ਨੇ। ਗੁਰੂ ਸਾਹਿਬ ਕਿਰਪਾ ਕਰਨ, ਤੁਹਾਨੂੰ ਤੰਦਰੁਸਤੀ ਬਖਸ਼ਣ। ਤੰਦਰੁਸਤੀ ਬਹੁਤ ਜ਼ਰੂਰੀ ਹੈ। ਤੰਦਰੁਸਤ ਸਰੀਰ ਜਿਹੜਾ ਵਾ, ਇਹ ਗੁਰੂ ਸਾਹਿਬ ਹਮੇਸ਼ਾ ਸਾਰਿਆਂ ਨੂੰ ਬਖਸ਼ੇ, ਕਿਉਂਕਿ ਜਿਹੜਾ ਰੋਗ ਆ ਨਾ, ਰੋਗ ਜਦੋਂ ਲੱਗਦਾ ਫਿਰ ਬੰਦੇ ਨੂੰ ਖੁਦ ਪਤਾ ਲੱਗਦਾ। ਸੰਗਤ ਜੁੜੀ ਆ, ਥੋੜ੍ਹਾ ਥੋੜ੍ਹਾ ਕਰਕੇ ਸੰਗਤ ਜੁੜੀ ਆ। ਹੁਣ ਭੋਗ ਦੇ ਵੇਲੇ ਸਾਰੀ ਸੰਗਤ ਜੁੜੂਗੀ।
ਗੁਰੂ ਸਾਹਿਬ ਕਿਰਪਾ ਕਰਨ। ਕੀਰਤਨ ਚੱਲਿਆ ਆਸਾ ਜੀ ਦੀ ਵਾਰ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।